ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ? ਉਮੀਦ ਕਰਦੇ ਕਿ ਸਾਰੇ ਜਾਣੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ, ਤੰਦਰੁਸਤ ਹੋਵੋਗੇ ਤੇ ਆਪਣੇ ਘਰਾਂ ਦੇ ਵਿੱਚ ਠੀਕ ਠਾਕ ਹੋਵੋਗੇ। ਸੋ ਮਾਰਨਿੰਗ ਦਾ ਟਾਈਮ ਆ ਤੇ ਅੱਜ ਹੈਗਾ ਹੈ ਮੰਗਲਵਾਰ ਦਾ ਦਿਨ ਤੇ 7 ਵਜੇ ਦਾ ਟਾਈਮ ਹੋ ਚੁੱਕਾ ਹੈ। ਤੇ ਸੋ ਹੁਣ ਅਸੀਂ ਰੋਟੀ ਬਣਾਉਣ ਲੱਗੇ ਆ। ਤੇ ਜਿਹੜੇ ਸਾਡੇ ਚੈਨਲ ਤੇ ਨਵੇਂ ਨੇ, ਸੋ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਤੇ ਜਿੱਥੇ ਵੀਡੀਓ ਵਧੀਆ ਲੱਗੇ ਤਾਂ ਪਲੀਜ਼ ਸ਼ੇਅਰ ਜ਼ਰੂਰ ਕਰ ਦਿਓ, ਉੱਥੇ ਲਾਈਕ ਕਰ ਦਿਓ ਜੀ ਸੋਹਣਾ ਜਿਹਾ। ਤੇ ਹੁਣ ਅਸੀਂ ਕੀ ਬਣਾਉਣ ਲੱਗੇ ਆ, ਸੋ ਤੁਸੀਂ ਵੀਡੀਓ ਦੇ ਵਿੱਚ ਐਂਡ ਤੱਕ ਦੇਖਿਓ, ਬਿਲਕੁਲ ਵੀ ਸਕਿਪ ਨਾ ਕਰਿਓ ਜੀ। ਤੇ ਜ਼ਰੂਰ ਦੱਸਿਓ ਕਿ ਕਿਵੇਂ ਦਾ ਬਣਿਆ। ਤੇ ਆਜੋ ਜੀ, ਦੱਸਦੇ ਹਾਂ। ਸੋ ਅਸੀਂ ਇਹਦੇ ਵਿੱਚ ਪਾਵਾਂਗੇ ਪਿਆਜ਼। ਸੋ ਪਿਆਜ਼ ਦੇ ਵਿੱਚ ਅਸੀਂ ਹਰੀਆਂ ਮਿਰਚਾਂ ਮਿਕਸੀ ਦੇ ਵਿੱਚ ਗ੍ਰਾਈਂਡ ਕਰ ਲਈਆਂ ਸੀ ਥੋੜ੍ਹੀਆਂ ਜਿਹੀਆਂ। ਤੇ ਇਹਨੂੰ ਆਪਾਂ, ਤੇਲ ਥੋੜ੍ਹਾ ਸਾਡਾ ਗਰਮ ਹੋ ਗਿਆ ਤੇ ਇਹਦੇ ਵਿੱਚ ਆਪਾਂ ਪਾਵਾਂਗੇ ਪਿਆਜ਼। ਸੋ ਆਪਾਂ ਚੰਗੀ ਤਰ੍ਹਾਂ ਇਹਨੂੰ ਭੁੰਨ ਲਾਂਗੇ ਪਿਆਜ਼ ਨੂੰ। ਇਹਦੇ ਵਿੱਚ ਹੋਰ ਕੁਛ ਨਹੀਂ ਪਾਉਣਾ ਆਪਾਂ, ਸਿਰਫ ਪਿਆਜ਼ ਤੇ ਹਰੀਆਂ ਮਿਰਚਾਂ। ਸੋ ਮੇਰੇ ਹੱਥ 'ਚ, ਇੱਕ ਹੱਥ 'ਚ ਫੋਨ ਆ। ਆਪਾਂ ਚੰਗੀ ਤਰ੍ਹਾਂ ਇਹਨੂੰ ਭੁੰਨ ਲਾਂਗੇ। ਸੋ ਪਲੀਜ਼ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਕਰ ਲਿਓ ਤੇ ਵੱਧ ਤੋਂ ਵੱਧ ਸਾਡੇ ਚੈਨਲ ਨੂੰ ਸ਼ੇਅਰ ਕਰ ਦਿਆ ਕਰੋ, ਅੱਗੇ ਤੋਂ ਅੱਗੇ ਆਪਣੇ ਭੈਣ ਭਰਾਵਾਂ ਦੇ ਵਿੱਚ ਸ਼ੇਅਰ ਕਰ ਦਿਆ ਕਰੋ। ਸੋ ਬੱਚੇ ਜਿਵੇਂ ਸਕੂਲ ਜਾਂਦੇ ਆ ਤੇ ਹੈ ਨਾ, ਜਿਵੇਂ ਤਰੀ ਵਾਲੀ ਕੋਈ ਸਬਜ਼ੀ ਹੁੰਦੀ ਹੈ ਤਾਂ ਉਹ ਟਿਫਨ ਦੇ ਵਿੱਚ ਹਮੇਸ਼ਾ ਡੁੱਲ੍ਹ ਜਾਂਦੀ ਆ। ਤੇ ਇਸ ਲਈ ਫਿਰ ਆਪਾਂ ਇੱਦਾਂ ਦੀ ਸੁੱਕੀ ਸਬਜ਼ੀ ਰੈਡੀ ਕਰਕੇ ਦੇ ਸਕਦੇ ਆ ਬੱਚਿਆਂ ਨੂੰ। ਤੇ ਸੁੱਕੀਆਂ ਸਬਜ਼ੀਆਂ ਬਹੁਤ ਤਰ੍ਹਾਂ ਘਰ ਦੇ ਵਿੱਚ ਹੀ ਕਾਫੀ ਸਮਾਨ ਮਿਲ ਜਾਂਦਾ ਹੈ ਜਿਹਦੇ ਨਾਲ ਤੁਸੀਂ ਬਣਾ ਸਕਦੇ ਹੋ।
ਸੋ ਪਿਆਜ਼ ਦਾ ਕਲਰ ਥੋੜ੍ਹਾ ਚੇਂਜ ਹੋਣ ਡਿਆ ਹੈ। ਸੋ ਥੋੜ੍ਹਾ ਜਿਹਾ ਆਪਾਂ ਹੋਰ ਮੈਸ਼ ਕਰ ਲਾਂਗੇ, ਭੁੰਨ ਲਾਂਗੇ ਇਹਨੂੰ, ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਜਿਹੜੇ ਆਪਣੇ ਅਕੋਰਡਿੰਗ ਮਸਾਲੇ ਆ, ਉਹ ਆਪਾਂ ਪਾਵਾਂਗੇ ਜੀ। ਸੋ ਤੁਸੀਂ ਦੇਖੋ, ਕਲਰ ਚੇਂਜ ਹੋ ਗਿਆ ਹੈ। ਸੋ ਆਪਾਂ ਜ਼ਿਆਦਾ ਨਹੀਂ ਬਲੈਕ ਕਰਨਾ ਹੈਗਾ ਇਹਨੂੰ, ਜ਼ਿਆਦਾ ਨਹੀਂ ਭੁੰਨਣਾ ਹੈਗਾ ਇਹਨੂੰ। ਆਪਾਂ ਆਪਣੇ ਹਿਸਾਬ ਦੇ ਨਾਲ ਥੋੜ੍ਹਾ ਕੱਚਾ ਹੀ ਰੱਖਾਂਗੇ, ਜ਼ਿਆਦਾ ਨਹੀਂ ਭੁੰਨਣਾ। ਤੇ ਜਿਵੇਂ ਇੱਦਾਂ ਮਾੜਾ ਮਾੜਾ ਥੋੜ੍ਹਾ ਥੋੜ੍ਹਾ ਜਿਹਾ ਹੋ ਜਾਂਦਾ ਨਾ ਰੈੱਡ ਕਲਰ ਦਾ, ਭੁੱਜ ਜਾਂਦਾ ਹੈ, ਸੋਰੀ। ਤੇ ਇਹਨੂੰ ਆਪਾਂ ਇਹਦੇ ਵਿੱਚ ਆਪਾਂ ਮਸਾਲੇ ਐਡ ਕਰਾਂਗੇ। ਸੋ ਆਪਾਂ ਨਮਕ ਪਾਵਾਂਗੇ। ਉਸ ਤੋਂ ਬਾਅਦ ਆਪਾਂ ਪਾਵਾਂਗੇ ਜੀ ਮਸਾਲਾ। ਸੋ ਮੇਰੇ ਕੋਲ ਛੋਟੇ ਛੋਟੇ ਚਮਚੇ ਆ ਜੀ ਮਸਾਲੇ ਦੇ। ਫਿਰ ਪਾਵਾਂਗੇ ਆਪਾਂ ਹਲਦੀ। ਲਓ ਜੀ, ਬਾਕੀ ਤੁਸੀਂ ਟਮਾਟਰ ਵਗੈਰਾ ਪਾ ਸਕਦੇ ਹੋ ਆਪਣੇ ਅਕੋਰਡਿੰਗ ਜੀ। ਸੋ ਅਸੀਂ ਨਹੀਂ ਪਾਇਆ ਹੈਗਾ। ਤੇ ਜੋ ਇਹਦੇ ਵਿੱਚ ਆਪਾਂ ਪਨੀਰ ਲਿਆ ਸੀ, ਸੋ ਇਹ ਹੈਗਾ ਪਨੀਰ, ਘਰ ਦਾ ਬਣਿਆ ਹੋਇਆ ਪਨੀਰ ਆ। ਸੋ ਇਹਨੂੰ ਆਪਾਂ ਇਹਦੇ ਵਿੱਚ ਪਾ ਦਾਂਗੇ। ਸੋ ਮੈਨੂੰ ਇੱਦਾਂ ਦਾ ਪਨੀਰ ਬਹੁਤ ਟੇਸਟੀ ਲੱਗਦਾ ਹੈ। ਮੇਰੇ ਇੱਕ ਹੱਥ 'ਚ ਫੋਨ ਆ, ਥੋੜ੍ਹੀ ਮੁਸ਼ਕਲ ਹੁੰਦੀ ਆ ਮੈਨੂੰ ਕੜਛੀ ਮਾਰਨ 'ਚ। ਸਭ ਤੋਂ ਸੌਖੀ ਰੈਸਿਪੀ, ਜਿਹੜੇ ਬਾਹਰ ਬੱਚੇ ਸਟੂਡੈਂਟ ਜਿਹੜੇ ਗਏ ਹੁੰਦੇ, ਉਹਨਾਂ ਲਈ ਵੀ ਸਭ ਤੋਂ ਸੌਖੀ, ਛੇਤੀ ਬਣਾ ਕੇ ਖਾ ਕੇ ਜਾ ਸਕਦੇ ਨੇ। ਕੋਈ ਮੁਸ਼ਕਿਲ ਨਹੀਂ ਇਹਦੇ ਵਿੱਚ। ਪਿਆਜ਼ ਕੱਟੋ, ਮਸਾਲੇ ਵਗੈਰਾ ਪਾਓ। ਥੋੜ੍ਹੇ ਟਾਈਮ ਲਈ ਆਪਾਂ ਇਹਨੂੰ ਛੱਡ ਦਾਂਗੇ ਇੱਦਾਂ ਹੀ।
ਸੋ ਪਨੀਰ ਰੈਡੀ ਹੋ ਗਿਆ। ਤੇ ਅੱਜ ਦੀ ਵੀਡੀਓ ਜੇ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਪਲੀਜ਼ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਸੋ ਮਿਲਦੇ ਹਾਂ ਆਪਾਂ ਅਗਲੀ ਨੈਕਸਟ ਸੋਹਣੀ ਜਿਹੀ ਵਧੀਆ ਜਿਹੀ ਵੀਡੀਓ ਦੇ ਨਾਲ ਜੀ। ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।